ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਈਏ।
ਸਤਿ ਸ਼੍ਰੀ ਅਕਾਲ। ਅਸੀਂ ਮੀਡੀਆ ਤੋਂ ਆਂ ਜੀ, ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ।
ਹਾਂ ਬਿੱਲੂ, ਬੋਲੋ।
ਠੀਕ ਹੈ।
ਪੁੱਤ, ਤੁਸੀਂ ਮੇਰੇ ਬੋਲਣ ਦੀ ਕਿਹੜੀ ਲੋੜ ਹੈ ਪੁੱਤ? ਨਾ ਮੈਨੂੰ ਪਤਾ ਲੱਗਦਾ ਮੈਂ ਕੀ ਬੋਲਦੀ ਆ, ਮੈਨੂੰ ਪਤਾ ਨਹੀਂ ਲੱਗਦਾ ਪੁੱਤ। ਤੁਸੀਂ ਬੋਲ ਪਾ, ਮੁੰਡਾ ਬੋਲ ਪੂ।
ਨਹੀਂ ਨਹੀਂ, ਕੁਛ ਪੁੱਛ ਲਓ, ਪੁੱਛ।
ਅੱਛਾ, ਕਿੰਨੇ ਕਿੰਨੇ ਵਾਰ ਵੋਟ ਪਾਤੀ ਕੋਈ?
ਤੁਸੀਂ ਐਂ ਲਾ ਲਓ ਵੀ ਇੰਨੀ ਉਮਰ ਹੋ ਗਈ, ਵੋਟ ਪਾਈ
ਭੁੱਲ ਜਾਂਦੀ। ਹਾਂ, ਪਾਈ ਜਾਂਦੀ ਆ ਵੋਟ ਤਾਂ ਮੈਂ ਪਾਈ ਜਾਂਦੀ ਆ।
ਅਸੀਂ ਇੱਕ ਵਾਰ ਮਿਸ ਕੀਤੀ।
ਹਾਂ। ਹਾਂ।
ਅੱਛਾ, ਤੁਸੀਂ ਇਹਨਾਂ ਦੇ ਬਹੂ ਹੋ?
ਹਾਂਜੀ।
ਠੀਕ ਹੈ। ਗਿੱਦੜਬਾਹੇ ਚ ਕੀ ਕੀ ਤੁਹਾਨੂੰ ਲੱਗਦਾ ਵੀ ਕਿਹੜੇ ਜਿਹੜੇ ਮੁੱਦੇ ਆਮ ਆ ਗਿੱਦੜਬਾਹੇ ਚ?
ਮੁੱਦੇ ਜੀ?
ਹਾਂ।
ਸਾਡਾ ਤਾਂ ਸੀਵਰੇਜ ਦਾ ਹੀ ਮੁੱਦਾ ਹੈ। ਤੇ ਉਹ ਸਿਸਟਮ ਸਭ ਤੋਂ ਬੁਰਾ ਹੋਇਆ ਹੋਇਆ, ਉਹ ਸਹੀ ਹੋ ਜੇ ਕੋਈ।
ਮਤਲਬ ਕਹਿੰਦੇ ਆ ਵੀ ਬਹੁਤ ਪਾਣੀ ਜਦੋਂ ਮੀਂਹ ਪੈਂਦਾ, ਬਾਰਿਸ਼ ਚ ਭਰ
ਨਹੀਂ, ਬਿਨਾਂ ਬਾਰਿਸ਼ ਤੋਂ ਪਾਣੀ ਖੜਾ ਰਹਿੰਦਾ ਜੀ।
ਬੈਕ ਮਾਰ।
ਆ ਹੁਣ ਇੱਥੇ ਖੜਾ ਸੀ, ਆਹ ਹੁਣ ਚਕਾਇਆ ਪਾਣੀ ਇਹਨਾਂ ਨੇ ਅੱਜ, ਕਹਿ ਕੇ ਵੀ ਭਾਈ ਇੱਥੇ ਟੈਂਟ ਲਾਉਣੇ ਆ, ਤੇ ਸੀਵਰ ਦਾ ਪਾਣੀ ਇੱਥੇ ਵੀ ਫਿਰਦਾ ਰਹਿੰਦਾ।
ਅੱਛਾ, ਇੰਨੀ ਵਾਰ ਇੱਥੇ ਲੀਡਰ ਬਣੇ ਆ, ਗਏ ਆ, ਰਾਜਾ ਵੜਿੰਗ ਵੀ ਰਹੇ, ਬੜੇ ਵੱਡੇ ਵੱਡੇ ਲੀਡਰ ਹੋਰ ਵੀ ਰਹੇ ਆ, ਤੇ ਸੀਵਰ
ਮਨਪ੍ਰੀਤ ਸਾਹਿਬ ਨੂੰ 20 ਸਾਲ ਰਹਿ ਗਏ।
ਕੀ ਗੱਲ?
ਪਰ ਸਾਡਾ ਸੀਵਰ ਦਾ ਸਿਸਟਮ ਫੇਲ ਹੈ, ਜ਼ੀਰੋ ਜ਼ੀਰੋ।
ਪਾਈਪਾਂ ਵੀ ਬਹੁਤ ਛੋਟੀਆਂ ਪਾਈਆਂ ਵੀਆਂ, ਸ਼ਾਇਦ ਤਾਂ ਕਰਕੇ ਹੈ।
ਅੱਛਾ, ਇਹ ਪਾਣੀ ਪੀਣ ਦਾ ਪਾਣੀ ਕਹਿੰਦੇ ਵੀ ਉਹਦਾ ਬਾਕਸ ਉਹ ਚੈੱਕ ਹੀ ਨਹੀਂ ਹੋਇਆ ਕਈ ਕਈ ਸਾਲ।
ਉਹ ਤਾਂ ਜੀ ਐਂ ਲਾ ਲਓ ਵੀ ਖਰਾਬ ਹੀ ਐ, ਅਸੀਂ ਤਾਂ ਕਦੇ ਛੱਡਦੇ ਹੀ ਨਹੀਂਗੇ ਕਿਉਂਕਿ ਗੰਦਾ ਹੀ ਆਂਦਾ, ਜਦੋਂ ਮਰਜ਼ੀ ਛੱਡ ਕੇ ਦੇਖ ਲਓ ਸਾਡੇ ਵਾਲੇ ਪਾਸੇ ਤਾਂ।
ਠੀਕ ਹੈ, ਫਿਰ ਪਾਣੀ ਪੀਣ ਦਾ ਕਿਵੇਂ ਹੱਲ ਕਰਦੇ ਹੋ?
ਅਸੀਂ ਤਾਂ ਬੰਬੀ ਦਾ ਹੀ ਪੀਂਦੇ ਆ ਜੀ, ਆਰਓ ਉਹਨੂੰ।
ਆਰਓ ਤੇ। ਠੀਕ ਹੈ। ਹੁਣ ਕੀ ਲੱਗਦਾ ਵੀ ਜਿਹੜਾ ਨਵਾਂ, ਕਿਉਂਕਿ ਇਸ ਵਾਰ ਦਾ ਮੁਕਾਬਲਾ ਬੜਾ ਸਖਤ ਹੈ, ਤੁਹਾਨੂੰ ਲੱਗਦਾ ਤੁਹਾਡੇ ਮਸਲੇ ਹੱਲ ਹੋਣਗੇ?
ਉਮੀਦ ਤਾਂ ਹੈਗੀ ਹੈ ਜੀ।
ਉਮੀਦ ਹੈਗੀ ਹੈ?
ਹੈਗੀ ਹੈ ਜੀ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਵੀ ਬਹੁਤ ਬੁਰਾ ਹਾਲ ਹੈ ਸਾਡਾ।
ਜੇ ਇਸ ਵਾਰ ਨਾ ਹੱਲ ਹੋਈ ਗਿੱਦੜਬਾਹੇ ਵਾਲਿਆਂ ਦੀ ਜਿਹੜੀ ਉਮੀਦ ਹੈ, ਤੇ ਫਿਰ?
ਫਿਰ ਹੁੰਦਾ ਹੀ ਨਹੀਂ।
ਨਹੀਂ, ਫਿਰ ਤਾਂ ਦੇਖੋ ਬਾਈਕਾਟ ਪਹਿਲਾਂ ਹੀ ਕਹੀ ਜਾਂਦੇ ਸਸਤਾ ਵੀ ਵੋਟਾਂ ਪਾਣੀਆਂ ਹੀ ਨਹੀਂ ਫਿਰ ਤਾਂ ਕਿਸੇ ਨੂੰ।
ਕਿਉਂਕਿ ਪੂਰਾ ਬਾਜ਼ਾਰ ਮੈਂ ਜਿੰਨਾ ਵੀ ਗੱਲ ਕੀਤੀ ਹੈ, ਉਹ ਸੀਵਰੇਜ ਦੀ ਗੱਲ ਕਰ ਰਿਹਾ ਤੇ ਪੀਣ ਦੇ ਪਾਣੀ ਦੀ ਗੱਲ ਕਰ ਰਿਹਾ। ਇਹ ਤਾਂ ਬੇਸਿਕ ਜੀ ਚੀਜ਼ ਆ।
ਮੇਨ, ਹਾਂ, ਮੇਨ ਹੀ ਸਾਨੂੰ ਪ੍ਰੋਬਲਮ ਆਉਂਦੀ ਹੈ, ਹੋਰ ਕਾਸੇ ਦੀ ਨਹੀਂ। ਸਾਰਾ ਕੁਝ ਵਧੀਆ ਹੈ ਕਹੀਏ।
ਬਾਕੀ ਠੀਕ
ਜਿਹੜੇ ਹਾਂਜੀ।
ਪਿਛਲੇ 30 ਸਾਲਾਂ ਤੋਂ ਵੀਰ ਜੀ, ਇਹ ਜਦੋਂ ਕੋਈ ਗੱਲ ਹੁੰਦੀ ਹੈ, ਗਲੀਆਂ ਨਾਲੀਆਂ ਦੀ ਗੱਲ ਲੈ ਕੇ ਬਹਿ ਜਾਂਦੇ ਆ। ਕੋਈ ਇਸ ਗੱਲ ਤੇ ਨਹੀਂ ਆਉਂਦਾ, ਨਾ ਤਾਂ ਕੋਈ ਐਜੂਕੇਸ਼ਨ ਤੇ ਆਉਂਦਾ ਤੇ ਨਾ ਕੋਈ ਹਸਪਤਾਲ ਤੇ ਆਉਂਦਾ। ਤੇ ਸੀਵਰੇਜ ਵਾਲਾ ਸਿਸਟਮ ਜਿਹੜਾ ਸਾਡਾ 20 ਸਾਲਾਂ ਤੋਂ ਫੇਲ ਹੀ ਹੋ ਗਿਆ ਜਮਾਂ ਹੀ। ਇੱਕ ਵਾਰੀ ਚਲਾ ਦਿੰਦੇ ਆ, ਚੱਲ ਪੈਂਦਾ, ਫਿਰ ਉਹੀ ਹਾਲ, ਉਹਨੂੰ ਕੋਈ ਨਹੀਂ ਦੇਖਦਾ।
ਅੱਛਾ, ਨਸ਼ਾ ਕਿੱਦਾਂ ਹੈ? ਨਸ਼ਾ ਤਾਂ ਨਹੀਂ ਹੈ ਗਿੱਦੜਬਾਹਾ ਚ?
ਨਹੀਂ ਨਹੀਂ, ਹੁਣ ਠੀਕ ਹੈ ਜੀ, ਨਸ਼ੇ ਵਾਲੀ ਪੋਜੀਸ਼ਨ ਠੀਕ ਹੈ।
ਨਸ਼ੇ ਵਾਲੀ ਪੋਜੀਸ਼ਨ ਠੀਕ ਆ, ਕਿਉਂਕਿ ਨਵੇਂ ਮੁੰਡੇ ਕੁੜੀਆਂ ਬਚਾਉਣੇ ਬਹੁਤ ਜ਼ਰੂਰੀ ਆ। ਕਿਵੇਂ ਆ, ਠੀਕ ਆ ਬੱਚੇ?
ਠੀਕ ਹੈ।
ਬਾਹਲੀ ਮੈਂ ਤਾਂ ਬਾਹਲੀ ਵਧੀਆ ਵਧੀਆ ਰੋਟੀ ਦਿੰਦੇ ਆ, ਵਧੀਆ ਸੇਵਾ ਕਰਦੇ ਆ।
ਇੱਥੇ ਸਹੀ ਹੈ।
ਹਾਂ, ਮੈਂ ਤਾਂ ਬਾਹਲੀ ਵਧੀਆ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ, thank you.
Thank you ਜੀ।
ਗਿੱਦੜਬਾਹੇ ਦੀ ਜ਼ਮੀਨੀ ਹਕੀਕਤ ਤਾਂ ਸੀਵਰੇਜ ਦੀ ਹੈ। ਦੇਖੋ, ਪੀਣ ਦਾ ਪਾਣੀ ਤੇ ਸੀਵਰੇਜ ਇਹਨਾਂ ਦੀਆਂ ਦੋ ਸਮੱਸਿਆਵਾਂ ਆ ਔਰ ਪਰ ਬੇਸਿਕ ਚੀਜ਼ਾਂ ਲੋਕਾਂ ਤੱਕ ਨਹੀਂ ਪਹੁੰਚ ਰਹੀਆਂ, ਚਾਹੇ ਲੀਡਰ ਜਿੱਦਾਂ ਦੇ ਮਰਜ਼ੀ ਵਾਅਦੇ ਕਰਦੇ ਰਹਿਣ। ਕਹਿੰਦੇ ਆ ਕਿ ਜੇਕਰ ਇਸ ਵਾਰ ਵਾਅਦੇ ਪੂਰੇ ਨਾ ਹੋਏ ਤਾਂ ਫਿਰ ਬਾਈਕਾਟ ਆ।
ਜੇ ਵਾਕਈ ਸਮੱਸਿਆਵਾਂ ਦਾ ਹੱਲ ਨਹੀਂ, ਫਿਰ ਬਾਈਕਾਟ ਵੀ ਇੱਕ ਤਰੀਕੇ ਦੇ ਨਾਲ ਚੇਤਾਵਨੀ ਆ। ਮੈਂ ਸਤਿੰਦਰ ਸਿੰਘ ਖਹਿਰਾ, ਕੈਮਰਾਮੈਨ ਰਿੰਕੂ ਦੇ ਨਾਲ ਗਿੱਦੜਬਾਹਾ ਤੋਂ। ਮੈਂ ਗਿੱਦੜਬਾਹਾ ਕਵਰ ਕਰ ਰਿਹਾ ਔਰ ਮੇਰੇ ਨਾਲ ਇਸ ਸਮੇਂ ਵੋਟਰਸ ਨੇ ਜਿਹੜੇ ਵੋਟ ਕਰਕੇ ਨਿਕਲੇ ਹੀ ਆ। ਅੱਛਾ, ਤੁਸੀਂ ਇੱਥੋਂ ਦੇ ਲੋਕਲ ਆ?
ਲੋਕਲ ਹੈ ਜੀ, ਹਾਂਜੀ।
ਠੀਕ ਹੈ।
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਮਤਲਬ ਵੋਟ ਪਾਉਂਦਿਆਂ ਨੂੰ ਹੁਣ ਤੱਕ?
ਸਾਨੂੰ 30 ਸਾਲ ਹੋ ਗਏ ਜੀ ਪਾਉਂਦਿਆਂ ਨੂੰ।
30 ਸਾਲ?
ਹਾਂਜੀ।
ਗਿੱਦੜਬਾਹੇ ਦਾ ਕੀ ਮਜ਼ਾਜ ਆ, ਕੀ ਸੋਚ ਰਹੇ ਆ ਗਿੱਦੜਬਾਹੇ ਦੇ ਲੋਕ, ਤੁਹਾਨੂੰ ਕੀ?
ਵਧੀਆ ਸੋਚ ਰਿਹਾ ਜੀ, ਵਧੀਆ ਮਜ਼ਾਜ ਚੱਲ ਰਿਹਾ ਸਿਸਟਮ ਜੀ ਅੰਦਰ। ਸਹੀ ਚੱਲ ਰਿਹਾ ਜੀ।
ਅੱਛਾ, ਤੇ ਸਮੱਸਿਆਵਾਂ ਦੀ ਗੱਲ ਕੀਤੀ ਜਾਵੇ, ਤੁਹਾਨੂੰ ਕੀ ਲੱਗਦਾ ਵੀ ਇੱਥੇ ਦੀ ਕਿਹੜੀ ਵੱਡੀ ਸਮੱਸਿਆ ਆ?
ਸਮੱਸਿਆ ਸੀਵਰ ਦੀ ਹੈ ਜੀ, ਪਾਣੀ ਦੀ ਹੈ, ਇਹ ਵੱਡੀਆ ਸਮੱਸਿਆ ਹੈ ਜੀ।
ਔਰਤਾਂ ਨੂੰ ਵੀ ਸੇਮ ਸਮੱਸਿਆ ਵਾ ਜਾਂ ਕੋਈ ਵੱਖਰੀ ਵੀ ਆ?
ਨਹੀਂ, ਇਹੀ ਹੋਇਆ ਤਾਂ ਪਾਣੀ ਦੀ, ਸੀਵਰੇਜ।
ਪਾਣੀ ਦੀ।
ਤੇ ਸੀਵਰ ਦੀ।
ਸੀਵਰ ਕਿੰਨਾ ਕੁ ਔਖਾ ਆ ਵੀ ਨਿਕਲਦਾ ਨਹੀਂ ਪਾਣੀ ਬਾਹਰ?
ਪਾਣੀ ਨਿਕਲ
ਨਹੀਂ, ਪਾਣੀ ਓਵਰਫਲੋ ਹੋਇਆ ਜਾਂਦਾ ਜੀ।
ਘਰਾਂ 'ਚ?
ਹਾਂਜੀ।
ਨਹੀਂ, ਘਰਾਂ 'ਚ ਨਹੀਂ, ਗਲੀਆਂ 'ਚ, ਵੈਸੇ ਬਾਜ਼ਾਰਾਂ 'ਚ।
ਜਦੋਂ ਬਾਰਿਸ਼ ਹੁੰਦੀ ਆ ਬਾਜ਼ਾਰ
ਹਾਂਜੀ।
ਹਾਂਜੀ।
ਹਾਂਜੀ, ਆਪਣੀ ਦੁਕਾਨ ਮੂਹਰੇ, ਇੱਥੇ ਸਾਹਮਣੇ ਦੁਕਾਨ ਹੈ ਮੇਰੀ ਜੀ, ਇੱਥੇ ਪਾਣੀ ਖੜ ਜਾਂਦਾ ਬਹੁਤ ਜ਼ਿਆਦਾ।
ਸਹੀ ਹੈ।
ਹਾਂਜੀ।
ਤੁਹਾਡੇ ਨਾਲ ਤਾਂ ਫਿਰ ਇਸ ਵਾਰ ਵਾਅਦੇ ਬੜੇ ਲੋਕਾਂ ਨੇ ਕੀਤੇ ਆ, ਬੜੇ ਲੀਡਰ, ਕਿਉਂਕਿ ਇਹ ਹੌਟ ਸੀਟ ਬਣਾਤੀ ਆ।
ਹਾਂਜੀ, ਹਾਂ, ਉਸ ਸੀ ਪੂਰੀ।
ਤੇ ਫਿਰ ਤੁਹਾਨੂੰ ਲੱਗਦਾ ਵੀ ਤੁਹਾਡੇ ਕੰਮ ਵੀ ਹੋਣਗੇ ਜਿਹੜਾ ਕੋਈ ਬੰਦਾ?
ਬਿਲਕੁਲ ਹੋਣਗੇ ਜੀ, ਕੰਮ ਤਾਂ ਹੋਣਗੇ ਜੀ।
ਸਹੀ ਹੈ।
ਹਾਂਜੀ।
ਠੀਕ ਹੈ, ਜਾਂ ਫਿਰ ਮਹਿਜ਼ ਲੀਡਰ ਵਾਅਦੇ ਕਰਦੇ ਹੁੰਦੇ, ਵਾਅਦਿਆਂ ਤੋਂ ਬਾਅਦ ਭੁੱਲ ਜਾਂਦੇ ਆ?
ਫਿਰ ਉਹ ਤਾਂ ਲੀਡਰਾਂ ਦੀ ਮਰਜ਼ੀ ਹੈ ਜੀ, ਫਿਰ ਗਾਂਹ ਨੂੰ ਅਗਲੇ ਸਾਲ ਫਿਰ ਤਾਂ ਫਿਰ 2.5 ਸਾਲਾਂ ਨੂੰ ਫੇਰ ਆ ਜਾਣਾ ਇਲੈਕਸ਼ਨ ਜੀ। ਹਾਂਜੀ।
ਸਹੀ ਹੈ।
ਹਾਂਜੀ।
ਠੀਕ ਹੈ। ਅੱਛਾ, ਗਿੱਦੜਬਾਹੇ 'ਚ ਨਸ਼ਾ ਕਿਵੇਂ ਆ? ਨਸ਼ਾ ਤਾਂ ਨਹੀਂ ਹੈਗਾ?
ਨਸ਼ਾ ਤਾਂ ਮਾੜਾ ਮੋਟਾ ਹੈਗਾ, ਵੈਸੇ ਘੱਟ ਆ ਜੀ ਹੁਣ।
ਬਾਕੀਆਂ ਨਾਲੋਂ ਘੱਟ?
ਹਾਂਜੀ, ਘੱਟ ਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਗੱਲ ਕਰਨ ਲਈ।
Thank you.